A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਡਾਕਟਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਸ਼ਰਧਾ ਨਾਲ ਮਨਾਇਆ। ਕਾਂਗਰਸ ਦੇ ਨਾਅਰੇ ਗਰੀਬੀ ਹਟਾਓ ਦੇਸ਼ ਬਚਾਓ ਦੇ ਨਾਅਰੇ ਤੇ ਰਹੇ ਹਾਂ ਚੱਲ। ਬਲਬੀਰ ਸਿੰਘ। ਬਸੀ ਪਠਾਣਾ ਵਿਖੇ ਅੱਜ ਬਾਬਾ ਡਾਕਟਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਚੇਅਰਮੈਨ ਬਲਬੀਰ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਬਲਬੀਰ ਸਿੰਘ ਨੇ ਆਖਿਆ ਕਿ ਐਸਸੀ ਸਮਾਜ ਨੂੰ ਉੱਚਾ ਚੁੱਕਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਮਿਹਨਤ ਮਜ਼ਦੂਰੀ ਕਰਨ ਵਾਲੇ ਐਸਸੀ ਵਿਅਕਤੀ ਦਾ ਸਨਮਾਨ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਕਾਂਗਰਸ ਦੇ ਵੱਲੋਂ ਦਿੱਤੇ ਨਾਅਰੇ ਗਰੀਬੀ ਹਟਾਓ ਦੇਸ਼ ਬਚਾਓ ਦੇ ਉੱਪਰ ਚੱਲਿਆ ਜਾ ਰਿਹਾ ਹੈ। ਇਸ ਮੌਕੇ ਕੁਲਵੰਤ ਸਿੰਘ ਢਿੱਲੋਂ, ਸੀਨੀਅਰ ਮੀਤ ਪ੍ਰਧਾਨ ਜਸਵਿੰਦਰ ਸਿੰਘ ਸਰਪੰਚ, ਸੰਤ ਰਾਮ, ਮਹਿੰਦਰ ਸਿੰਘ ਰਾਮ, ਕੁਲਵਿੰਦਰ ਸਿੰਘ, ਕੁਲਵੀਰ ਸਿੰਘ, ਜਸ਼ਨਪ੍ਰੀਤ ਸਿੰਘ, ਸੁਰਜੀਤ ਸਿੰਘ, ਪਰਵਿੰਦਰ ਕੁਮਾਰ, ਅਵਤਾਰ ਸਿੰਘ, ਗੁਰਚਰਨ ਸਿੰਘ ਤੇ ਹੋਰ ਕਾਂਗਰਸੀ ਹਾਜ਼ਰ ਸਨ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਅੱਜ ਬਾਬਾ ਡਾਕਟਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਸਾਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬਸੀ ਪਠਾਣਾ ਦੇ ਵਿੱਚ ਅੱਜ ਮੇਰੇ ਵੱਲੋਂ ਸਰਦਾਰ ਬਲਵੀਰ ਸਿੰਘ, ਜਿਹੜਾ chairman S C wing Congress party Sri Fatehgarh Sahib ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ, ਆਪਣੇ ਵਰਕਰਾਂ ਨਾਲ ਮਿਲ ਕੇ ਮਨਾਇਆ। ਤੇ ਅੱਜ ਦੇ ਬਾਬਾ ਜੀ ਦੇ ਜਨਮ ਦੇ ਦਿਨ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਜ਼ਿਲ੍ਹਾ ਵਾਸੀਆਂ ਨੂੰ, ਸਟੇਟ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਤੁਹਾਨੂੰ ਇੱਕ ਰੋਟੀ ਦੀ ਭੁੱਖ ਆ, ਅੱਧੀ ਖਾ ਲਿਓ, ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਇਓ, ਬਾਬਾ ਜੀ ਦੀ ਜੀਵਨੀ ਬਾਰੇ ਦੱਸਿਓ। ਬਾਬਾ ਜੀ ਨੇ ਇੰਨੀ ਗਰੀਬੀ ਚੋਂ ਉੱਠ ਕੇ ਇੰਨੀ ਪੜ੍ਹਾਈ ਕਰੀ, ਸੰਵਿਧਾਨ ਲਿਖਿਆ, ਦੇਸ਼ ਦੇ ਵਿੱਚੋਂ ਜਿਹੜਾ ਵਿਤਕਰਾ ਇਹ ਖਤਮ ਕੀਤਾ। ਉਹਨਾਂ ਇਹਨਾਂ ਬਾਰੇ ਇਹ ਜ਼ਰੂਰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਿਓ। ਇਸ ਅੱਜ ਦੇ ਦਿਨ, ਇਸ ਸਮੇਂ ਜਿਹੜੇ ਮੇਰੇ ਨਾਲ ਹਾਜ਼ਰ ਆਏ ਨੇ ਸੀਨੀਅਰ ਵਾਈਸ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਢਿੱਲੋਂ, ਸਰਪੰਚ ਜਸਵਿੰਦਰ ਸਿੰਘ ਮੁਸਤਫਾਬਾਦ, ਰਾਮਮੂਰਤੀ ਜੀ ਗੜੇੜਾ, ਮਹਿੰਦਰ ਸਿੰਘ ਜੀ, ਸੰਤ ਰਾਮ, ਗੁਰਚਰਨ ਸਿੰਘ, ਕੁਲਵਿੰਦਰ ਸਿੰਘ, ਜਸਨਪ੍ਰੀਤ ਸਿੰਘ, ਕੁਲਵੀਰ ਸਿੰਘ ਤੇ ਹੋਰ ਜਿੰਨੇ ਵੀ ਸਾਥੀ ਵਰਕਰ ਸਾਹਿਬਾਨ ਆਏ ਨੇ, ਸਾਰਿਆਂ ਦਾ ਆਉਣ ਤੇ ਇੱਥੇ ਆਉਣ ਤੇ ਜੀ ਆਇਆਂ ਆਖਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ। ਅੱਗੇ ਨੂੰ ਵੀ ਮੈਂ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਅੱਗੇ ਨੂੰ ਇਦਾਂ ਹੀ ਤਰ੍ਹਾਂ ਹੀ ਮਨਾਉਂਦਾ ਰਹੂੰਗਾ। ਫਿਰ ਮੈਂ ਅੱਜ ਦੇ ਦਿਨ ਮੇਰਾ ਮਨ ਕਰਿਆ ਵੀ ਜਿਹੜੇ ਵਿਚਾਰੇ ਮਿਹਨਤ ਮਿਹਨਤ ਮਜ਼ਦੂਰੀ ਕਰਦੇ ਨੇ, ਗਰੀਬ ਨੇ, ਉਹਨਾਂ ਦਾ ਵੀ ਮੇਰਾ ਅੱਜ ਜਾ ਕੇ ਮੈਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਦਾ ਇੱਜ਼ਤ ਮਾਣ ਸਨਮਾਨ ਕਰਾਂ। ਮੈਂ ਆਪਣੇ ਵੱਲੋਂ ਆਪਣੇ ਪੰਜ ਭਰਾਵਾਂ ਸੀ ਪੰਜ ਭਰਾਵਾਂ ਦਾ ਸਰੋਪਾ ਸਾਹਿਬ ਪਾ ਕੇ ਸਨਮਾਨਿਤ ਕੀਤਾ। ਮੈਂ ਉਹਨਾਂ ਦੇ ਵੀ ਬਹੁਤ ਆਪਾਂ ਆਪਣੇ ਪੰਜੇ ਭਰਾਵਾਂ ਦਾ ਇੱਜ਼ਤ ਮਾਣ ਸਨਮਾਨ ਕਰਦਾ, ਆਪਣੇ ਵੱਲੋਂ ਬਹੁਤ ਇੱਜ਼ਤ ਕਰਦਾ ਤੇ ਬਾਬਾ ਜੀ ਨੂੰ ਵੀ ਮੈਂ ਬਹੁਤ ਆਪਣੇ ਵੱਲੋਂ ਇੱਜ਼ਤ ਮਾਣ ਸਤਿਕਾਰ ਕਰਦਾ ਉਹਨਾਂ ਦਾ, ਤੇ ਅੱਗੇ ਨੂੰ ਵੀ ਇਸੇ ਤਰ੍ਹਾਂ ਕਰਦਾ ਰਹੂੰਗਾ ਕਿ ਇਦਾਂ ਦੇ ਜਿਹੜੇ ਵੀ ਕੋਈ ਪ੍ਰੋਗਰਾਮ ਫੰਕਸ਼ਨ ਇਦਾਂ ਦਾ ਹੀ ਕਰਦਾ ਰਹੂੰਗਾ। ਤੇ ਮੈਂ ਇਹੀ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਜੈ ਜੈ ਭੀਮ, ਜੈ ਭਾਰਤ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।